ਇਹ ਕੀ ਹੈ ਇਹ?
Primer.
Okay.
M R P check ਕਰੋ, ਤਿੰਨ ਸੌ ਰੁਪਏ, ਸੌ ਰੁਪਏ ਦਾ ਪੈਣਾ।
ਓਕੇ, ਕਾਹਦੇ ਯੂਜ਼ ਹੁੰਦਾ ਇਹ?
ਫੇਸ ਪ੍ਰਾਈਮਰ, ਫੇਸ ਲਈ ਯੂਜ਼ ਹੁੰਦਾ ਲੇਡੀਜ਼ ਦੇ।
ਓਕੇ ਓਕੇ ਓਕੇ
ਠੀਕ ਹੈ ਨਾ? ਆਹ ਦੇਖੋ, ਇਹ ਬੀਬੀ ਕਰੀਮ ਹੈ।
ਓਕੇ।
ਠੀਕ ਹੈ ਜੀ, ਬੀਬੀ ਕਰੀਮ ਤਿੰਨ ਸੌ ਰੁਪਏ ਐਮ ਆਰ ਪੀ, ਸੌ ਰੁਪਏ।
ਇਹ ਕਾਹਦੇ ਇਹ ਕਾਹਦੇ ਵਾਸਤੇ ਹੈ?
ਫੇਸ ਲਈ ਬੀਬੀ ਕਰੀਮ ਹੈ, ਡੇਲੀ ਯੂਜ਼।
ਓਕੇ ਓਕੇ।
ਹਾਂ, ਤੁਸੀਂ ਵਧੀਆ ਕੰਪਨੀ ਦੀ ਚੀਜ਼ ਯੂਜ਼ ਕਰੋ, ਹਨਾ?
ਹਾਂ।
ਆਹ ਦੇਖੋ, ਆਹ ਫਾਊਂਡੇਸ਼ਨ ਆ, ਆਹ ਫੁੱਲ ਐਚ ਡੀ ਫਾਊਂਡੇਸ਼ਨ ਹੈ, ਤਿੰਨ ਸੌ ਰੁਪਏ ਐਮ ਆਰ ਪੀ ਹੈ, ਪੰਜਾਹ ਰੁਪਏ ਦੀ।
ਹਾਂਜੀ। ਓਕੇ
ਠੀਕ ਹੋ ਗਿਆ। ਇਹ ਚੈੱਕ ਕਰੋ, ਪੰਜਾਹ ਰੁਪਏ, ਫੁੱਲ ਐਚ ਡੀ, ਤਿੰਨ ਸੌ ਐਮ ਆਰ ਪੀ।
ਓਕੇ। ਠੀਕ ਹੈ।
ਹਾਈਲਾਈਟਰ, ਫੇਸ ਪਾਊਡਰ। ਇਹ ਦੇਖੋ ਕਲਰ, ਆ ਕਲਰਫੁਲ ਲਾਈਨਰ, ਆ ਦੇਖੋ ਕਲਰਫੁਲ ਲਾਈਨਰ।
ਹਾਂਜੀ।
ਕਿੰਨੇ ਦਾ ਪੈਣਾ? ਅੱਸੀ ਰੁਪਏ ਦਾ ਸੇਲ ਕਰੋ, ਤੀਹ ਰੁਪਏ ਦਾ।
ਬੱਲੇ, ਅੱਸੀ ਵਾਲਾ ਤੀਹ ਦੇ ਦੇਣਾ।
ਸਹੀ ਹੈ ਜੀ? ਹਾਂ, ਅੱਸੀ ਵਾਲਾ ਤੀਹ ਰੁਪਏ ਦਾ। ਇਹ ਚੈੱਕ ਕਰੋ, ਇਹ ਪ੍ਰਾਈਮਰ ਆ ਗਏ, ਪ੍ਰਾਈਮਰ, ਕੰਸੀਲਰ, ਹਨਾ?
ਹਾਂਜੀ।
ਤੀਹ ਤੀਹ ਰੁਪਏ, ਤੀਹ ਤੀਹ ਰੁਪਏ ਜਿਹੜਾ ਮਰਜ਼ੀ।
ਓਕੇ ਬਾਈ।
ਇਹ ਦੇਖੋ ਆਪਣੇ ਕੋਲ ਸ਼ੈਡੋ, ਸਾਡੇ ਕੋਲ ਏਦਾਂ ਹੀ ਬੰਦ ਗੱਤੇ ਹੁੰਦੇ ਆ ਖਾਨਿਆਂ 'ਚ, ਆਪਾਂ ਘੱਟ ਹੀ ਲਾਈਦਾ ਮਾਲ, ਤੁਹਾਨੂੰ ਪਤਾ ਬੰਦ ਬੰਦ ਗੱਤੇ ਹੀ ਸੇਲ ਹੁੰਦੇ ਆ ਆਪਣੇ।
ਹਾਂ। ਹਾਂ।
ਇਹ ਦੇਖੋ, ਇਹ ਦੇਖੋ, ਇਹ ਹੈਗੀ ਹੈ ਗਲਿਟਰ ਹਾਈਲਾਈਟਰ, ਇਹ ਚੌਵੀ ਕਲਰ ਹੈ, ਚੌਵੀ ਕਲਰ ਹੈ।
ਓਕੇ ਬਾਈ। ਓਕੇ।
ਤੁਹਾਨੂੰ ਕਿੰਨੇ ਦੀ ਪੈਣੀ? ਅੱਸੀ ਰੁਪਏ ਦੀ।
ਇਹ ਯੂਜ਼ ਮੂੰਹ 'ਤੇ ਹੁੰਦੀ ਜਿਹੜੀ?
ਹਾਂ, ਫੇਸ ਤੇ ਯੂਜ਼ ਹੁੰਦੀ ਹੈ।
ਓਕੇ
ਇਹਦੇ ਨਾਲ ਬ੍ਰਸ਼ ਵੀ ਹੈਗੇ ਆ, ਦੇਖੋ ਪੂਰੀ ਸ਼ੈਡੋ ਹੈ।
ਓਕੇ ਵੀਰੇ।
ਕਿੰਨੇ ਦੀ ਪੈਣੀ? ਅੱਸੀ ਰੁਪਏ ਦੀ। ਤੁਸੀਂ ਬਾਜ਼ਾਰੋਂ ਚਾਰ ਪੰਜ ਸੌ ਰੁਪਏ ਦੀ ਲੈਂਦੇ ਹੋ।
ਠੀਕ ਆ ਵੀਰੇ। ਓਕੇ ਭਰਾ।
ਠੀਕ ਹੈ ਜੀ।
ਹਾਂ ਹਾਂ।
ਛੋਟੂ ਹੈ ਪੈਕ ਕਰ। ਆਹ ਦੇਖੋ ਨੇਲ ਰਿਮੂਵਰ, ਵੀਟ, ਸਾਰਾ ਕੁਛ A to Z ਢੇਰ ਲੱਗਾ ਪਿਆ। ਇਹ ਲੈਂਸ ਵੀ ਆਏ ਆਪਣੇ ਕੋਲ। ਆਹ ਦੇਖੋ, ਤੁਸੀਂ ਇੱਕ ਲੈਂਸ ਮਾਰਕੀਟ ਤੋਂ ਪੰਜ ਸੌ ਰੁਪਏ ਦਾ ਲੈਂਦੇ ਹੋ, ਇਹ ਪੰਜ ਲੈਂਸ ਨੇ, ਪੰਜ ਸੈੱਟ ਨੇ ਇਹਦੇ 'ਚ, ਤੁਹਾਨੂੰ ਤਿੰਨ ਸੌ ਰੁਪਏ ਦਾ ਪੂਰਾ ਸੈੱਟ, ਪੰਜ ਪੀਸ ਦਾ।
ਹੂੰ। ਹਾਂਜੀ। ਪੂਰਾ ਡੱਬਾ ਹੀ ਦੇ
ਹਾਂ, ਤਿੰਨ ਸੌ ਰੁਪਏ ਦੀ ਪੂਰੀ ਡੱਬੀ ਔਰ ਕੰਪਨੀ ਦੀ ਹੈ।
ਬੱਲੇ, ਡਿਫਰੈਂਟ ਡਿਫਰੈਂਟ ਕਲਰ ਹੋਣਗੇ।
ਹਾਂ, ਤੁਸੀਂ ਪੰਜ ਸੌ ਰੁਪਏ ਦਾ ਇੱਕ ਲੈਂਸ ਸੇਲ ਕਰਨਾ, ਤਿੰਨ ਸੌ ਰੁਪਏ ਦੀ ਤੁਹਾਨੂੰ ਪੰਜ ਲੈਂਸ ਮਿਲਣਗੇ।
ਠੀਕ ਆ ਬਾਈ।
ਤਿੰਨ ਸੌ ਲੈ ਕੇ ਤੁਸੀਂ ਲੈਂਸ ਭਾਵੇਂ ਸੌ ਰੁਪਏ ਸੇਲ ਕਰੋ, ਪੰਜ ਸੌ ਰੁਪਏ ਡੱਬੀ ਸੇਲ ਹੋ ਜਾਂਦੀ ਹੈ।
ਠੀਕ ਆ ਬਾਈ, ਠੀਕ। ਓਕੇ ਬਾਈ।
ਫੁੱਲ ਕਮਾਈ ਹੋਏਗੀ ਤੁਹਾਨੂੰ।
ਠੀਕ ਆ ਬਾਈ, ਠੀਕ ਆ।
ਚਾਲੀ ਰੁਪਏ ਆ ਭਾਜੀ ਰੇਟ ਪੁੱਛ ਰਹੇ ਆ।
ਓਕੇ।
ਆ ਦੋ ਸੌ ਰੁਪਏ ਐਮ ਆਰ ਪੀ, ਚਾਲੀ ਰੁਪਏ ਦਾ face wash.
Clean and clear the we face wash
ਹਾਂਜੀ, ਸੌ ਰੁਪਏ ਦਾ ਸਿਰਫ। ਦੇ ਦੇ ਸ਼ੇਅਰ, ਨਾਲ ਦੀ ਦੁਕਾਨ ਤੇ ਪਿਆ। ਆਹ ਦੇਖੋ, ਆ ਨੇਲਸ ਆ, ਆ ਸੰਧੂਰ ਹੈ ਜੀ। ਕਿੰਨੇ ਦਾ ਪੈਣਾ? ਪੰਜ ਰੁਪਏ ਦਾ ਸੰਧੂਰ ਲਿਕੁਇਡ।
ਹੂੰ।
ਠੀਕ ਹੈ ਜੀ।
ਓਕੇ ਬਾਈ।
ਹਾਂ, ਆ ਨੇਲਸ ਆਏ ਆ। ਆ ਨੇਲਸ ਕਿੰਨੇ ਦੇ ਪੈਣੇ? ਪੰਜਾਹ ਪੰਜਾਹ ਰੁਪਏ, ਪੰਜਾਹ ਰੁਪਏ ਦੇ ਨੇਲਸ
ਵਾਹ, ਓਕੇ। ਠੀਕ ਆ ਵੀਰੇ।
ਲੈ ਜਾਓ।
ਵੈਸੇ ਮਹਿੰਗੇ ਹੋਣਗੇ ਨਾ ਬਾਹਰ ਤਾਂ ਨਾ?
ਹਾਂ, ਆ ਦੇਖੋ ਬੇਬੀ ਕਾਜਲ ਆ ਗਿਆ, ਆ ਬੱਚਿਆਂ ਵਾਲਾ ਕੱਜਲ ਹੈ, ਇੱਕ ਸੌ ਵੀਹ ਰੁਪਏ ਦਾ ਡੱਬਾ, ਤਿੰਨ ਚਾਰ ਰੁਪਏ ਦਾ ਪੈਂਦਾ ਹੈ, ਪੰਦਰਾਂ ਰੁਪਏ ਐਮ ਆਰ ਪੀ।
ਹਾਂਜੀ ਬਾਈ। ਓਕੇ ਬਾਈ।
ਤੁਸੀਂ ਤਿੰਨ ਚਾਰ ਰੁਪਏ ਦਾ ਲੈ ਕੇ ਦਸ ਰੁਪਏ ਸੇਲ ਕਰ ਦਿਓ।
ਓਕੇ ਬਾਈ।
ਠੀਕ ਹੈ ਜੀ।
ਹਾਂ ਹਾਂ।
ਆ ਦੇਖੋ, ਇਹ ਮੈਗਨੇਟ ਆ ਗਿਆ, ਠੀਕ ਹੈ ਜੀ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਂਦਾ? ਤੀਹ ਰੁਪਏ ਦਾ ਮੈਗਨੇਟ।
ਓਕੇ ਬਾਈ।
ਤੀਹ ਰੁਪਏ ਦਾ ਮੈਗਨੇਟ। ਉਹ ਮੈਗਨੇਟ ਜਿਹੜਾ ਬਾਜ਼ਾਰੋਂ ਤੀਹ ਦਾ ਮਿਲਦਾ ਨਾ, ਉਹ ਇਸ ਤੋਂ ਅੱਧਾ ਹੁੰਦਾ। ਆਪਾਂ ਤੁਹਾਨੂੰ ਕਿੱਡਾ ਵੱਡਾ ਪੀਸ ਤੀਹ ਰੁਪਏ ਦਾ ਦੇ, ਹਾਂ, ਦੁੱਗਣਾ ਦੇ ਰਹੇ ਹਾਂ ਤੁਹਾਨੂੰ ਤੀਹ ਰੁਪਏ ਦਾ।
ਓਕੇ। ਨਾਲੇ ਪ੍ਰਾਈਜ਼ ਜ਼ਿਆਦਾ ਉਹਨਾਂ ਦਾ। ਓਕੇ ਬਾਈ।
ਠੀਕ ਹੈ ਜੀ। ਐਲੋ ਇਹ ਦੇਖੋ, ਸਾਰੇ ਲਿਪ ਸ਼ੇਡ ਲੱਗੇ ਆ।
ਓਕੇ ਵੀਰੇ।
ਇਹ ਦੇਖੋ, ਤੁਸੀਂ ਮੈਟ ਮੀ ਮੈਟ ਮੀ ਲਿਪਸਟਿਕ ਕਰਦੇ ਹੋ ਨਾ, ਇਹ ਦੇਖੋ, ਇਹ ਸਾਰੇ ਨਿਊਡ ਸ਼ੇਡ ਦਾ ਡੱਬਾ, ਮੈਟ ਮੀ ਲਿਪਸਟਿਕ, ਮੈਟ ਮੀ ਲਿਖਿਆ ਹੋਇਆ ਜੀ।
ਹਾਂਜੀ ਬਾਈ। ਓਕੇ ਬਾਈ। ਹਾਂਜੀ।
ਕਿੰਨੇ ਦਾ ਪੈਣਾ ਤੁਹਾਨੂੰ? ਪੱਚੀ ਰੁਪਏ ਦਾ, ਡੇਢ ਸੌ ਰੁਪਏ ਸੀ ਸੇਲ ਹੁੰਦਾ।
ਉਹ ਤਾਂ ਫਿਰ
ਇਹ ਦੇਖੋ, ਇਹਦੇ ਵਿੱਚ ਨਿਊਡ ਸ਼ੇਡ, ਇਹ ਨਿਊਡ ਦਾ ਸਟਿੱਕਰ ਲੱਗਾ, ਇਹ ਸਾਰਾ ਨਿਊਡ ਹੋਏਗਾ, ਮਿਕਸ ਹੋਏਗਾ, ਰੈੱਡ ਮਹਿਰੂਨ ਹੋਏਗਾ।
ਹਾਂ।
ਪੂਰਾ ਡੱਬਾ ਪੈਣਾ ਤਿੰਨ ਸੌ ਰੁਪਏ ਦਾ। ਪੱਚੀ ਰੁਪਏ ਦਾ ਪੀਸ ਹੋ ਗਿਆ, ਤੁਸੀਂ ਇੱਕ ਪੀਸ ਸੌ ਰੁਪਏ ਦਾ ਸੇਲ ਕਰਨਾ।
ਅੱਛਾ ਅੱਛਾ, ਨਹੀਂ, ਸੌ ਰੁਪਈਏ ਤੱਕ ਵੀ।
ਹਾਂ, ਪੱਚੀ ਪੈਣਾ, ਸੌ ਰੁਪਏ ਸੇਲ ਹੁੰਦਾ।
ਓਕੇ ਬਾਈ।
ਠੀਕ ਹੈ ਜੀ।
ਠੀਕ।
ਇਹ ਦੇਖੋ, ਇਹ ਸਾਡੇ ਕੋਲ ਨਾਨ ਟ੍ਰਾਂਸਫਰ ਲਿਪਸਟਿਕ ਹੁੰਦੀ ਹੈ, ਬੀ ਬਲਸ਼ ਕੰਪਨੀ ਦੀ ਹੈ।
ਹਾਂਜੀ। ਓਕੇ ਬਾਈ।
ਪਰ ਪੀਸ ਦੇ ਉੱਤੇ ਐਮ ਆਰ ਪੀ ਹੈਗੀ ਹੈ ਤਿੰਨ ਸੌ ਰੁਪਈਆ।
ਹਾਂਜੀ।
ਠੀਕ ਹੈ, ਤੁਹਾਨੂੰ ਕਿੰਨੇ ਦੀ ਪੈਣੀ ਹੈ? ਅੱਸੀ ਰੁਪਏ ਦੀ।
ਬੱਲੇ।
ਇਹ ਦੇਖੋ, ਇਹਨੂੰ ਕਹਿੰਦੇ ਨਾਨ ਟ੍ਰਾਂਸਫਰ ਲਿਪਸਟਿਕ।
ਓਕੇ ਵੀਰੇ।
ਇਹ ਦੇਖੋ, ਨਾਲੇ ਰਿਵੋਲਵਿੰਗ ਹੈ, ਸ਼ਾਪ ਵਾਲੀ ਨਹੀਂ ਹੈਗੀ।
Okay okay.
ਇਹ ਦੇਖੋ, ਇਹ ਰਿਵੋਲਵਿੰਗ ਲਿਪਸਟਿਕ ਹੈ, ਅੱਸੀ ਰੁਪਏ ਸਿਰਫ। ਇਹ ਦੇਖੋ, ਇਹ ਚੈੱਕ ਕਰੋ,
ਹੂੰ।
ਕਿੰਨੇ ਦੀ ਪੈਣੀ ਹੈ? ਅੱਸੀ ਰੁਪਏ ਦਾ ਪੀਸ।
ਐਮ ਆਰ ਪੀ ਕਿੰਨੀ ਆ?
ਇਹ ਰਿਵੋਲਵਿੰਗ ਹੈ, ਦੇਖੋ, ਇਹਨੂੰ ਆਪਾਂ ਖੋਲ ਲਿਆ, ਬੰਦ ਹੋ ਗਿਆ। ਰਿਵੋਲਵਿੰਗ ਪੀਸ ਹੈ, ਅੱਸੀ ਰੁਪਏ ਦਾ।
ਓਕੇ ਬਾਈ, ਅੱਸੀ ਰੁਪਈਏ ਦਾ।
ਠੀਕ ਹੈ ਜੀ।
ਊਂ ਤੁਸੀਂ ਕਿੰਨੇ ਦਾ? ਪੰਜਾਹ ਦਾ?
ਹਾਂ, ਅੱਸੀ ਰੁਪਏ ਦਾ ਪੀਸ ਪੈਣਾ ਤੁਹਾਨੂੰ।
ਤੁਸੀਂ ਪੰਜਾਹ ਦਾ ਦੋਗੇ?
ਇਹ ਤੁਸੀਂ ਤਿੰਨ ਸੌ ਰੁਪਏ ਦਾ ਸੇਲ ਕਰਨਾ ਹੈ, ਅੱਸੀ ਰੁਪਏ ਦਾ ਪੀਸ ਹੈ।
ਹਾਂ। ਓਕੇ, ਮੈਂ ਪੰਜਾਹ।
ਇਹ ਦੇਖੋ, ਹੁਣ ਇਹ ਬੁਰ ਲਾਉਣ ਵਾਲੀ ਮਸ਼ੀਨ ਆ ਗਈ।
ਹਾਂਜੀ।
ਕਿੰਨੇ ਦੀ ਪੈਣੀ? ਡੇਢ ਸੌ ਰੁਪਏ ਦੀ।
ਉਹ ਪਹਿਲਾਂ ਵੀ ਦਿਖਾਈ ਆ।
ਹਾਂ, ਪਹਿਲੇ ਰੇਟ ਆਪਾਂ ਇੱਕ ਸੌ ਅੱਸੀ ਰੁਪਏ ਕਿਹਾ ਸੀ, ਹੁਣ ਡੇਢ ਸੌ ਦੀ ਕਰਤੀ, ਕਿਉਂਕਿ ਹੁਣ ਸਰਦੀਆਂ ਸੇਲ ਜ਼ਿਆਦਾ ਹੁੰਦੀ ਹੈ, ਆਪਾਂ ਮਾਲ ਜ਼ਿਆਦਾ ਚੱਕ ਲਿਆ।
ਹੁਣ ਡੇਢ ਸੌ ਦੀ ਕਰਤੀ। ਓ ਓਕੇ ਬਾਈ।
ਡੇਢ ਸੌ ਰੁਪਏ, ਕਿਉਂਕਿ ਜੋ ਰੇਟ ਆਪਾਂ ਨੂੰ ਆਏਗਾ ਆਪਾਂ ਦੇ ਦੇਣਾ।
ਠੀਕ ਆ, ਠੀਕ ਆ। ਓਕੇ ਆ ਓਕੇ ਬਾਈ।
ਹੁਣ ਆਪਾਂ ਮਾਲ ਥੋੜਾ ਜਿਹਾ ਪੜਤੇ ਚ ਲਿਆ, ਇਸ ਕਰਕੇ ਤੁਹਾਨੂੰ ਡੇਢ ਸੌ ਦਾ ਪਏਗਾ।
ਓਕੇ ਬਾਈ, ਓਕੇ।
ਬਾਜ਼ਾਰੋਂ ਉਹਨਾਂ ਨੂੰ ਢਾਈ ਸੌ ਰੁਪਏ ਦਾ ਘਰ ਆਂਦਾ, ਆਪਾਂ ਤੁਹਾਨੂੰ ਡੇਢ ਸੌ ਰੁਪਏ ਦਾ ਦਵਾਂਗੇ। ਚੱਕੋ ਜਿੰਨਾ ਮਰਜ਼ੀ ਮਾਲ, ਪੰਜਾਹ ਪੀਸ, ਸੌ ਪੀਸ, ਬੰਦ ਗੱਤਾ, ਜਿੰਨਾ ਮਰਜ਼ੀ।
ਓਕੇ ਬਾਈ,
ਠੀਕ ਹੋ ਗਿਆ ਜੀ।
ਠੀਕ ਆ ਬਾਈ, ਹਾਂ ਹਾਂ।
ਆਇਓ, ਇਹ ਦੇਖੋ, ਤੁਹਾਨੂੰ ਫੇਸ਼ੀਅਲ ਜਿਹੜੇ ਵੱਡੇ ਆ, ਵੱਡੇ ਫੇਸ਼ੀਅਲ ਨਾਲ ਦੀ ਦੁਕਾਨ ਤੇ ਪਏ ਸਾਰੇ, ਪੰਜਾਹ ਰੁਪਏ ਤੋਂ ਸਟਾਰਟ ਹੋ ਜਾਂਦੇ ਵੱਡੇ। ਇਹ ਪਾਊਚ ਕਿੱਟ ਹੈ ਪ੍ਰੋਫੈਸ਼ਨਲ ਆਸਤਾ ਬੇਰੀ ਦੀ।
ਓਕੇ ਬਾਈ।
ਕਿੰਨੇ ਦੀ ਪੈਣੀ? ਪੰਜਾਹ ਰੁਪਏ ਦੀ।
ਓਕੇ।
ਪੰਜ ਸੌ ਰੁਪਏ ਦਾ ਤੁਸੀਂ ਫੇਸ਼ੀਅਲ ਕਰਨ ਦਾ ਲੈਣਾ, ਪੰਜਾਹ ਰੁਪਏ ਦੀ ਕਿੱਟ ਹੈ।
ਠੀਕ ਆ ਬਾਈ। ਵੈਸੇ ਐਮ ਆਰ ਪੀ ਕਿੰਨੀ ਹੈ ਤੇ ਹੈਂ?
ਲੈ ਲਓ, ਲੈ ਲਓ।
ਐਮ ਆਰ ਪੀ ਇਹਦੀ?
ਐਮ ਆਰ ਪੀ ਡੇਢ ਸੌ ਰੁਪਏ ਹੈ, ਡੇਢ ਸੌ ਵਾਲਾ ਪੀਸ ਪੰਜਾਹ ਰੁਪਏ ਦਾ।
ਓਕੇ। ਠੀਕ ਆ ਬਾਈ।
ਠੀਕ ਹੈ ਜੀ। ਇੱਧਰ ਸਾਰਾ ਢੇਰ ਲੱਗਾ, ਪੌੜੀਆਂ ਹੀ ਦੇ ਲਓ।
ਦਿਖਾ ਦਿਓ, ਸਾਰੇ ਦਿਖਾ ਦਿਓ, ਸਾਰੇ ਦਿਖਾ ਦਿਓ।
ਆ ਸਾਰੇ ਲਿਪ ਸ਼ੇਡ ਹੀ ਹੈ, ਫੇਸ ਪਾਊਡਰ ਲੱਗਾ, ਡੇਢ ਡੇਢ ਸੌ ਵਾਲਾ ਫੇਸ ਪਾਊਡਰ ਤੁਹਾਨੂੰ ਸਿਰਫ ਪੱਚੀ ਰੁਪਏ ਦਾ, ਤੀਹ ਰੁਪਏ ਦਾ।
ਆ ਦੇਖ ਲਓ, ਰਸ਼ ਵੀ ਦਿਖਾ ਦਿਓ, ਸਾਰੇ ਮਾਰ ਦਿਓ। ਠੀਕ ਆ, ਓਕੇ।